ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਰੀਲ ਲੈ ਕੇ ਹਾਜ਼ਰ ਹਾਂ। ਅੱਜ ਦੀ ਰੀਲ ਵੀ ਬੜੀ ਇੰਟਰਸਟਿੰਗ ਹੋਏਗੀ, ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਅੱਜ ਦੀ ਰੀਲ ਹੈ ਕਿ ਦੁਆਵਾਂ, ਬਦਦੁਆਵਾਂ, ਗਾਲਾਂ। ਸੋ ਜਿਹੜੀਆਂ ਗਾਲਾਂ ਹਨ ਜਾਂ ਬਦਦੁਆਵਾਂ ਹਨ, ਉਹ ਨੈਗੇਟਿਵਿਟੀ ਫੈਲਾਉਂਦੀਆਂ ਹਨ, ਜਦਕਿ ਜਿਹੜੀਆਂ ਦੁਆਵਾਂ ਹਨ, ਗੁੱਡ ਵਿਸ਼ਿਜ਼ ਹਨ, ਉਹ ਪੋਜ਼ੀਟਿਵਿਟੀ। ਔਰ ਸਾਡਾ ਇਹ ਹਮੇਸ਼ਾ ਹੀ ਤਰਾਸ਼ਦੀ ਰਹੀ ਹੈ ਕਿ ਅਸੀਂ ਜਿਹੜੀਆਂ ਦੁਆਵਾਂ ਹਨ, ਉਹ ਸਿਰਫ ਦਿਖਾਵੇ ਵਾਸਤੇ ਦਿੰਦੇ ਹਨ, ਪਰ ਜਿਹੜੀਆਂ ਬਦਦੁਆਵਾਂ ਆ, ਉਹ ਧੁਰ ਅੰਦਰੋਂ ਜਿਹੜੀਆਂ ਆ ਸਾਡੇ ਫੁੱਟ-ਫੁੱਟ ਕੇ ਆਉਂਦੀਆਂ। ਸੋ ਦੋਸਤੋ, ਕਹਿੰਦੇ ਹਨ ਕਿ ਜਿਹੜੀਆਂ ਗਾਲਾਂ ਹਨ ਜਾਂ ਦੁਆਵਾਂ ਹਨ ਜਾਂ ਬਦਦੁਆਵਾਂ ਹਨ, ਇਹ ਤੁਹਾਨੂੰ ਸਿਰਫ ਖੁਸ਼ ਕਰਨ ਜਾਂ ਤੁਹਾਨੂੰ ਇਰੀਟੇਟ ਕਰਨ ਵਾਸਤੇ ਹੁੰਦੀਆਂ ਹਨ। ਮੇਰੇ ਮਾਤਾ ਜੀ ਕਹਿੰਦੇ ਸਨ ਕਿ ਗਾਲਾਂ ਗੂਲਾਂ ਤੁਹਾਨੂੰ ਲੱਗਦੀਆਂ ਨਹੀਂ, ਬਲਕਿ ਤੁਹਾਨੂੰ ਅਪਸੈਟ ਕਰਨ ਲਈ ਦਿੱਤੀਆਂ ਜਾਂਦੀਆਂ ਹਨ, ਤੁਹਾਨੂੰ ਇਰੀਟੇਟ ਕਰਨ ਲਈ ਦਿੱਤੀਆਂ ਜਾਂਦੀਆਂ ਹਨ। ਸੋ ਦੋਸਤੋ, ਕਹਿੰਦੇ ਹਨ ਕਿ ਜੇ ਦੁਆਵਾਂ ਤੇ ਬਦਦੁਆਵਾਂ ਨੂੰ ਤੁਸੀਂ ਐਕਸੈਪਟ ਹੀ ਨਹੀਂ ਕਰਦੇ, ਲਾਈਕ ਹੀ ਨਹੀਂ ਕਰਦੇ, ਤੇ ਤੁਹਾਡੇ ਤੇ ਅਸਰ ਨਹੀਂ ਕਰਦੀਆਂ। ਪਰ ਦੋਸਤੋ, ਜੇ ਕਹਿੰਦੇ ਹਨ ਕਿ ਮਨ ਦੇ ਅੰਦਰੋਂ, ਡੂੰਘਾਈ ਦੇ ਵਿੱਚੋਂ, ਧੁਰ ਅੰਦਰੋਂ ਜੇ ਤੁਸੀਂ ਕਿਸੇ ਨੂੰ ਦੁਆ ਜਾਂ ਬਦਦੁਆ ਦਿੰਦੇ ਆ, ਤੇ ਉਹ ਲੱਗ ਵੀ ਜਾਂਦੀ ਹੈ। ਮੈਨੂੰ ਆਨੰਦ ਬਖਸ਼ੀ ਸਾਹਿਬ ਦਾ ਇੱਕ ਗੀਤ ਯਾਦ ਆ ਗਿਆ, ਜਿਹਦੇ ਵਿੱਚ ਕਿ ਬਦਦੁਆਵਾਂ ਢੇਰ ਸਾਰੀਆਂ ਹਨ ਔਰ ਫਿਲਮ ਸੀ ਆਏ ਦਿਨ ਬਹਾਰ ਕੇ, ਔਰ ਧਰਮਿੰਦਰ ਸਾਹਿਬ ਦੇ ਉੱਤੇ ਫਿਲਮਾਇਆ ਗਿਆ ਸੀ ਗੀਤ। मेरे दुश्मन तू मेरी दोस्ती को तरसे, मुझे गम देने वाले तू खुशी को तरसे, तू फूल बने पतझड़ का, तुझ पर बहार न आए कभी, मेरी ही तरह तू तड़फे, तुझको करार न आए कभी, तुझको करार न आए कभी, जिए तू इस तरह से जिंदगी को तरसे। ਸੋ ਦੋਸਤੋ, ਇੰਨੀਆਂ ਬਦਦੁਆਵਾਂ ਦਿੱਤੀਆਂ ਗਈਆਂ। ਜੇ ਤੁਸੀਂ ਦੁਆਵਾਂ ਦੇਵੋ ਨਾ, ਤੇ ਮਨ ਧੁਰ ਅੰਦਰੋਂ ਦਿਓ, ਤਾਂ ਕਿ ਅਗਲੇ ਦਾ ਭਲਾ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਧੁਰ ਅੰਦਰੋਂ, ਤਾਂ ਤੁਸੀਂ ਆਪ ਵੀ ਖੁਸ਼ ਹੋਵੋਗੇ, ਤੁਹਾਡਾ ਅੰਦਰਲਾ ਰੋਮ ਰੋਮ ਖੁਸ਼ ਹੋਏਗਾ ਔਰ ਅਗਲੇ ਦਾ ਵੀ ਭਲਾ ਹੋਏਗਾ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.